ਪੁਲਿਸ, ਜਲੰਧਰ ਦਿਹਾਤੀ ਪੁਲਿਸ ਜਿਹੜੇ ਹੈਗੇ ਆ, ਸਾਨੂੰ ਇੱਕ ਜਿਹੜੀ ਪਿਛਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਸਿਟੀਜ਼ਨ ਹੈਗੇ ਨੇ, ਇੱਥੋਂ ਦੇ ਏਰੀਆ ਦੇ ਵਿੱਚ ਜਿਹੜੇ ਰਹਿਣ ਵਾਲੇ ਬਸ਼ਿੰਦੇ ਨੇ, ਉਹਨਾਂ ਦੇ ਮੋਬਾਈਲ ਫੋਨ ਜਿਹੜੇ ਹੈਗੇ ਨੇ, ਕਈ ਵਾਰੀ ਕਿਤੇ ਕੰਮ ਤੇ ਜਾਂਦੇ ਹੋਏ ਜਾਂ ਰਸਤੇ ਦੇ ਵਿੱਚ ਕਿਸੇ ਦਾ ਗੁੰਮ ਹੋ ਜਾਂਦਾ ਜਾਂ ਗਿਰ ਗਏ ਸੀ ਜਾਂ ਮਿਸਪਲੇਸ ਹੋ ਜਾਂਦੇ ਆ ਕਈ ਵਾਰ। ਤਾਂ ਉਹ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਫੋਨ ਹੈਗੇ ਸੀ, ਇਹਨਾਂ ਦੇ ਐਂਡਰੋਇਡ ਫੋਨ ਜਿਹੜੇ ਹੈਗੇ ਨੇ, ਪਿਛਲੇ ਕਰੀਬ 4 ਕੁ ਮਹੀਨੇ ਦੇ ਅੰਦਰ ਜਿਹੜੇ ਮਿਸਪਲੇਸ ਹੋਏ ਸੀ, ਗੁੰਮ ਹੋਏ ਸੀ, ਉਹਨਾਂ ਨੂੰ ਸਾਡੇ ਐਸਪੀਡੀ ਸਾਹਿਬ ਦੀ ਅਸੀਂ ਜਿਹੜੀ ਹੈਗੀ ਆ ਟੀਮ ਕੰਮ ਕਰ ਰਹੀ ਸੀ। ਮਿਸਟਰ ਸਰਬਜੀਤ ਰਾਏ ਸਾਡੇ ਐਸਪੀ ਡਿਟੈਕਟਿਵ, ਸਾਡੇ ਡੀਐਸਪੀ ਹੈੱਡਕੁਆਟਰ ਮਿਸਟਰ ਰਜੇਸ਼ ਜੀ ਤੇ ਸਾਡੇ ਟੈਕਨੀਕਲ ਜਿਹੜੀ ਟੀਮਸ ਦੇ ਹੈਗੇ ਐਸਆਈ ਰਾਜਕੁਮਾਰ ਤੇ ਸਾਰੀ ਟੀਮਸ ਨੇ ਵਧੀਆ ਕੰਮ ਕੀਤਾ। ਇਹਦੇ ਵਿੱਚ ਇਹਨਾਂ ਦੀ ਜਿਹੜੀ ਸਰਵੇਲੈਂਸ ਦੇ ਉੱਪਰ ਇਹਨਾਂ ਨੂੰ ਟਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਜਿਹੜੇ ਅੱਜ ਅਸੀਂ 110 ਜਿਹੜੇ ਮੋਬਾਈਲ ਫੋਨ ਹੈਗੇ ਨੇ, ਜਿਨ੍ਹਾਂ ਦੀ ਜਿਹੜੀ ਮਲੀਤੀ ਹੈ, ਕੁੱਲ ਕੀਮਤ ਹੈ ਕਰੀਬ 20,50,000 ਰੁਪਏ ਦੇ ਕਰੀਬ ਹੈ। ਤਾਂ ਇਹ ਸਾਰੇ ਫੋਨ ਜਿਹੜੇ ਨੇ ਐਂਡਰੋਇਡ ਨੇ ਐਂਡ ਵਧੀਆ ਜਿਹੜੇ ਹੈਗੇ ਨੇ, ਇਹਨਾਂ ਦਾ ਤੁਸੀਂ ਕਹਿ ਸਕਦੇ ਹੋ ਅੱਛੇ ਮਾਡਲ ਦੇ ਹੈਗੇ ਆ। ਇਹ ਅਸੀਂ ਜਿਹੜੇ ਇਹਨਾਂ ਦੇ ਓਨਰਸ ਹੈਗੇ ਨੇ, ਉਹਨਾਂ ਨੂੰ ਅੱਜ ਰਿਟਰਨ ਕਰ ਰਹੇ ਹਾਂ। ਇਸ ਦੇ ਨਾਲ ਜਿਹੜਾ ਪੁਲਿਸ ਦੇ ਤੇ ਪਬਲਿਕ ਦੇ ਵਿੱਚ ਜਿਹੜੇ ਤੁਹਾਡੇ ਆਪਸ ਦੇ ਵਿੱਚ ਰਿਸ਼ਤੇ ਹੁੰਦੇ ਨੇ ਜਾਂ ਤੁਹਾਡਾ ਇੱਕ ਪੁਲਿਸ ਦੇ ਉੱਪਰ ਜਿਹੜਾ ਇੱਕ ਵਿਸ਼ਵਾਸ ਦੀ ਡੋਰ ਬੰਨੀ ਹੁੰਦੀ ਆ, ਉਹਨੂੰ ਹੋਰ ਮਜ਼ਬੂਤੀ ਮਿਲਦੀ ਹੈ। ਇਹਦੇ ਨਾਲ ਤੁਹਾਡਾ ਜਿਹੜਾ ਹੈਗਾ ਪੁਲਿਸ ਦੀ ਵਰਕਿੰਗ ਦੇ ਉੱਪਰ ਟਰਸਟ ਬਿਲਡ ਅਪ ਹੁੰਦਾ। ਤਾਂ ਇਹ ਸਾਡੀ ਜਿਹੜੀ ਪ੍ਰਾਇਮਰੀ ਡਿਊਟੀ ਹੁੰਦੀ ਹੈ ਕਿ ਅਗਰ ਕਿਸੇ ਦੀ ਚੀਜ਼ ਕੋਈ ਮਿਸਪਲੇਸ ਹੁੰਦੀ ਹੈ, ਕੋਈ ਮੋਬਾਈਲ ਮਿਸਪਲੇਸ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਤੁਹਾਡੀ ਜਿਹੜੀ ਹੈਗੀ ਹੈ ਵੈਲਿਊਏਬਲ ਚੀਜ਼ ਜਿਹੜੀ ਹੈਗੀ ਹੈ, ਵਸਤੂਆਂ ਨੇ ਗੁੰਮ ਹੁੰਦੀ ਹੈ, ਪੁਲਿਸ ਉਹਨਾਂ ਨੂੰ ਟਰੇਸ ਕਰੇ ਤੇ ਉਹਦੇ ਜਿਹੜਾ ਅਸਲ ਮਾਲਕ ਹੈ ਉਹਨੂੰ ਰਿਟਰਨ ਉਹਦੇ ਤੱਕ ਪਹੁੰਚਾਈ ਜਾਵੇ ਤੇ ਅਸਲ ਮਾਲਕ ਉਹਨੂੰ ਹਾਸਲ ਚੀਜ਼ ਪ੍ਰਾਪਤ ਹੋ ਜਾਵੇ ਦੁਬਾਰਾ। ਤਾਂ ਇਸੇ ਤੇ ਜਿਹੜਾ ਹੈਗਾ ਮੋਬਾਈਲ ਹੈ, ਮੋਬਾਈਲ ਨੂੰ ਅਸੀਂ ਜਿਵੇਂ ਦੇਖਦੇ ਹਾਂ ਕਿ ਮੋਬਾਈਲ ਦੇ ਵਿੱਚ ਇਕੱਲਾ ਜਿਹੜਾ ਹੈਗਾ, ਇਹਨੂੰ ਇਕੱਲਾ ਇੱਕ ਡਿਵਾਈਸ ਦੇ ਤੌਰ ਤੇ ਨਾ ਦੇਖਿਆ ਜਾਵੇ। ਇਹਦੇ ਵਿੱਚ ਤੁਹਾਡਾ ਬਹੁਤ ਸਾਰਾ ਜਿਹੜਾ ਵੈਲਿਊਏਬਲ ਜਿਹੜਾ ਡੇਟਾ ਹੈ ਉਹ ਹੁੰਦਾ ਹੈ। ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਸੇਵ ਕੀਤੀਆਂ ਹੁੰਦੀਆਂ, ਕਿਸੇ ਨੇ ਕੋਈ ਇਹਦੇ ਵਿੱਚ ਮੇਲ ਓਪਨ ਛੱਡੀ ਹੁੰਦੀ ਆ ਜਾਂ ਬਹੁਤ ਸਾਰੇ ਲਿੰਕ ਤੁਹਾਡੇ ਓਪਨ ਹੁੰਦੇ ਨੇ, ਬਹੁਤ ਸਾਰਾ ਡੇਟਾ ਤੁਸੀਂ ਕੈਪਚਰ ਕਰਕੇ ਆਪਣੀ ਉਹਦੇ ਵਿੱਚ ਜਿਹੜਾ ਹੈਗਾ ਸੇਫ ਰੱਖਿਆ ਹੁੰਦਾ, ਜਿਹਨੂੰ ਆਪਾਂ ਡੇਲੀ ਜਿਹੜੇ ਹੈਗਾ ਆਪਾਂ ਯੂਜ਼ ਕਰਦੇ ਹਾਂ। ਤਾਂ ਡਿਜੀਟਲ ਡੇਟਾ ਜਿਹੜਾ ਇਹਦੇ ਵਿੱਚ ਤੁਹਾਡਾ ਬਹੁਤ ਸਾਰਾ ਹੁੰਦਾ ਹੈ। ਇੱਕ ਕਿਸਮ ਦਾ ਤੁਹਾਡਾ ਜਿਹੜਾ ਮਾਈਂਡ ਦਾ, ਤੁਹਾਡੇ ਬ੍ਰੇਨ ਦਾ ਕਲੋਨ ਵੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ। ਤਾਂ ਇਹਦੇ ਤੋਂ ਜਿਹੜੇ ਜੇ ਤੁਹਾਡਾ ਗੁੰਮ ਹੋ ਜਾਂਦਾ, ਕੋਈ ਮਿਸਯੂਜ਼ ਕਰਦਾ, ਤਾਂ ਉਹਦੀ ਜਿਹੜੀ ਤੁਹਾਡੀ ਪ੍ਰਾਈਵੇਸੀ ਹੈ ਉਹ ਲੀਕ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਇਸ ਕਰਕੇ ਇਹ ਬਹੁਤ ਸੈਂਸਿਟਿਵ ਜਿਹੜਾ ਅੱਜ ਦੇ ਟਾਈਮ ਵਿੱਚ ਇਸ ਨੂੰ ਦੇਖਿਆ ਹੈ। ਤਾਂ ਇਹ ਜਿਹੜੇ ਹੈਗੇ ਹੁਣ ਅਸੀਂ ਸਾਰਿਆਂ ਨੂੰ ਜਿਹੜੇ ਅਸੀਂ ਮੋਬਾਈਲ ਫੋਨ ਜਿਹੜੇ ਕਰਾਂਗੇ, ਅੱਗੇ ਤੋਂ ਵੀ ਜਿਹੜਾ ਕਿ ਸਾਡੀ ਜਿਹੜੀ ਪੁਲਿਸ ਵਚਨਬੱਧ ਹੈ ਕਿ ਅਗਰ ਕਿਸੇ ਤਰੀਕੇ ਦਾ ਵੀ ਤੁਹਾਡੇ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ, ਕਿਸੇ ਵੀ ਜੇ ਘਟਨਾ ਦੇ ਵਿੱਚ ਕੋਈ ਮਿਸਪਲੇਸ ਚੀਜ਼ ਹੋ ਜਾਂਦੀ ਹੈ ਜਾਂ ਕੋਈ ਸਨੈਚ ਹੁੰਦਾ ਹੈ ਜਾਂ ਕੋਈ ਹੋਰ ਤਰੀਕੇ ਦੀ ਵਾਰਦਾਤ ਦੇ ਵਿੱਚ ਤੁਹਾਡੇ ਤੋਂ ਕੋਈ ਜਿਹੜੀ ਹੈਗੀ ਹੈ ਮੋਬਾਈਲ ਫੋਨ ਜਾਂ ਹੋਰ ਵਸਤੂ ਖੋਹੀ ਜਾਂਦੀ ਹੈ, ਤਾਂ ਪੁਲਿਸ ਸਮੇਂ-ਸਮੇਂ ਤੇ ਰਿਕਵਰ ਕਰਕੇ ਅਸਲ ਮਾਲਕਾਂ ਤੱਕ ਜਿਹੜੀ ਹੈਗੀ ਆ ਉਸ ਚੀਜ਼ ਦੀ ਜਿਹਦਾ ਟਾਈਟਲ ਦੇ ਓਨਰ ਹੁੰਦੇ ਨੇ, ਉਹਨਾਂ ਨੂੰ ਦਿੱਤਾ ਜਾਂਦਾ।
ਸਰ, ਇਹ ਕਿੰਨੇ ਸਨੈਚ ਕਿੰਨੇ ਗਏ?
ਸਨੈਚਰਾਂ ਕੋਲੋਂ ਕਿੰਨੇ ਮੋਬਾਈਲ ਪਕੜੇ ਗਏ ਜਿਹੜੇ ਅੱਜ 100 ਜ਼ਿਆਦਾ ਜਿਹੜੇ ਮੋਬਾਈਲ ਪਕੜੇ ਗਏ ਨੇ, ਕਿੰਨੇ ਸਨੈਚਰਾਂ ਕੋਲੋਂ ਕਿੰਨੇ ਪਕੜੇ ਗਏ?
ਇਹ ਜਿਹੜੇ ਸਨੈਚਿੰਗ ਵਾਲੇ ਨਹੀਂ ਹੈਗੇ, ਇਹ ਜਿਹੜੇ ਹੈਗੇ ਨੇ ਸਾਡੇ ਜਿਹੜੇ ਮਿਸਿੰਗ ਵਾਲੇ ਹੈਗੇ ਸੀ। ਤੁਹਾਡੇ ਕਿਸੇ ਕੋਈ ਰਸਤੇ 'ਚ ਕੋਈ ਕੰਮ ਤੇ ਜਾ ਰਿਹਾ, ਉਹਦਾ ਮਿਸਪਲੇਸ ਹੋ ਗਿਆ, ਜਾਂ ਕਿਸੇ ਦਾ ਕਿਸੇ ਹੋਰ ਤੇ ਕੋਈ ਆਫ ਕੋਈ ਭੁੱਲ ਸਕਦਾ ਜਾਂ ਕੋਈ ਰੱਖ ਕੇ ਭੁੱਲ ਗਿਆ, ਬਟ ਉਹ ਕਿੱਥੇ ਕਿੱਥੇ ਚੱਲਦੇ ਨੇ। ਕਈ ਵਾਰੀ ਕੀ ਹੁੰਦਾ ਕਿ ਕਿਸੇ ਨੂੰ ਮਿਲ ਜਾਂਦਾ ਫੋਨ, ਤੁਹਾਡਾ ਗਿਰਿਆ ਫੋਨ ਹੈ, ਕੋਈ ਲੈ ਜਾਂਦਾ, ਬਟ ਉਹ ਤੁਹਾਨੂੰ ਕੁਝ ਟਾਈਮ ਵਾਸਤੇ ਨਹੀਂ ਦੱਸਦੇ। ਬਟ ਜਦੋਂ ਫਿਰ ਸਾਡੇ ਟੈਕਨੀਕਲ ਵਿੰਗ ਨੇ ਇਹਦਾ ਐਨਾਲਿਸਿਸ ਕੀਤਾ, ਇਹਨਾਂ ਨੂੰ ਸਰਵੇਲੈਂਸ ਲੈਣਗੇ, ਹੁਣ ਇਹ ਮੋਬਾਈਲ ਕੌਣ ਯੂਜ਼ ਕਰ ਰਿਹਾ, ਤਾਂ ਉਹਨਾਂ ਤੋਂ ਫਿਰ ਰਿਕਵਰ ਹੁੰਦਾ। ਉਹ ਕਈ ਵਾਰੀ ਕੀ ਹੁੰਦਾ ਕਿ ਉਹਦੀ ਜਿਹਦੇ ਤੋਂ ਮਿਲਦਾ, ਉਹਦੀ ਇੰਟੈਂਸ਼ਨ ਚੋਰੀ ਵਾਲੀ ਨਹੀਂ ਹੁੰਦੀ, ਤਾਂ ਰਸਤੇ 'ਚ ਜਾਂਦੇ ਨੂੰ ਮਿਲ ਗਿਆ ਉਹਨੇ, ਉਹਨੂੰ ਪਤਾ ਹੀ ਨਹੀਂ ਹੈ ਕਿ ਇਹਦੀ ਜਿਹੜੀ ਹੈਗੇ ਨੇ ਅੱਗੇ ਰੈਪਰੀਕੇਸ਼ਨਸ ਕੀ ਨੇ, ਲੀਗਲ ਰੈਪਰੀਕੇਸ਼ਨਸ ਕੀ ਨੇ। ਉਹ ਫੋਨ ਚੱਕ ਲੈਂਦਾ ਜਾਂ ਯੂਜ਼ ਕਰ ਲੈਂਦਾ, ਉਹਨੇ ਪੁਲਿਸ ਨੂੰ ਰਿਟਰਨ ਨਹੀਂ ਕੀਤਾ, ਤਾਂ ਜਾਂ ਅਸਲ ਮਾਲਕ ਤੱਕ ਫਿਰ ਅਸੀਂ ਲੱਭ ਕੇ ਜਿਹੜਾ ਅਸੀਂ ਦੇ ਰਹੇ ਹਾਂ।
ਸਰ, ਸਾਰੇ ਟੈਕਨੀਕਲੀ ਤਰੀਕੇ ਨਾਲ ਮਿਲੇ ਜਾਂ ਕੁਝ ਲੋਕ ਸਾਨੂੰ ਵੀ ਦੇ ਗਏ?
ਮੈਕਸਿਮਮ ਜਿਹੜੇ ਇਹਦੇ ਵਿੱਚ ਹੈਗੇ ਨੇ, ਟੈਕਨੀਕਲ ਜਿਹੜੀ ਸਰਵੇਲੈਂਸ ਦੇ ਨਾਲ ਜਿਹੜਾ ਹੈਗਾ ਸਾਡੇ ਇਨਪੁਟਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਟਰੇਸ ਕਰ ਪਾਉਂਦੇ ਹਾਂ, ਕਿਉਂਕਿ ਡਿਵਾਈਸ ਹੈ, ਕੋਈ ਕਿਤੇ ਯੂਜ਼ ਹੋ ਜਾਂਦਾ, ਕੋਈ ਕਿਤੇ ਹੋ ਜਾਂਦਾ।
ਸਰ, ਇਹ ਫਸਟ ਟਾਈਮ ਕੀਤਾ ਜਾ ਰਿਹਾ ਹੈ ਕਿ ਮੋਬਾਈਲ?
ਮੈਕਸਿਮਮ ਸਾਡੇ।